ਕੁਲਵਿੰਦਰ ਕੌਰ ਦੀ ਕਰ ਲੈਂਦੇ ਹਾਂ, ਜਿਸ ਦੇ ਹੱਕ ਦੇ ਵਿੱਚ ਕਿਸਾਨਾਂ ਦੇ ਵੱਲੋਂ ਸ਼ਾਂਤੀ ਮਾਰਚ ਕੱਢਿਆ ਜਾ ਰਿਹਾ ਹੈ ਤੇ ਇਨਸਾਫ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਇਹ ਗੱਲ ਤੂਲ ਫੜ ਰਹੀ ਹੈ ਕਿ ਕੁਲਵਿੰਦਰ ਕੌਰ ਅਤੇ ਕੰਗਨਾ ਰਣੌਤ ਦੇ ਵਿਚਕਾਰ ਆਖਰ ਉਸ ਸਿਕਿਉਰਿਟੀ ਲਾਊਂਜ ਦੇ ਵਿੱਚ ਕੀ ਕੁਝ ਹੋਇਆ ਸੀ। ਮੋਹਾਲੀ ਵਿੱਚ ਕਿਸਾਨਾਂ ਨੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਮਾਰਚ ਕੱਢਿਆ, ਜੋ ਗੁਰਦੁਆਰਾ ਅੰਬ ਸਾਹਿਬ ਤੋਂ ਸ਼ੁਰੂ ਹੋਇਆ ਹੈ। ਮੁਹਾਲੀ SSP ਦਫਤਰ ਤੱਕ ਇਹ ਮਾਰਚ ਕੱਢਿਆ ਜਾ ਰਿਹਾ। ਗੁਰਪ੍ਰੀਤ, ਜਿਸ ਦੀਆਂ ਤਸਵੀਰਾਂ ਵੀ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਟੀਵੀ ਸਕਰੀਨ ਦੇ ਉੱਪਰ ਵਿਖਾ ਰਹੇ ਹਾਂ।
ਸੋ ਮੋਹਾਲੀ ਵਿਖੇ ਕਿਸਾਨਾਂ ਨੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜਿਹੜਾ ਇਹ ਸ਼ਾਂਤੀ ਮਾਰਚ ਤੇ ਇਨਸਾਫ ਮਾਰਚ ਕੱਢਿਆ, ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਉਸ ਦਿਨ ਏਅਰਪੋਰਟ ਤੇ ਘਟਨਾਕ੍ਰਮ ਦੇਖਣ ਨੂੰ ਮਿਲਿਆ, ਉਸ ਦੇ ਵਿੱਚ ਹਾਲਾਂਕਿ ਹਰੇਕ ਵਿਅਕਤੀ ਆਪੋ ਆਪਣੀ ਤੌਰ ਤੇ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰ ਰਿਹਾ ਹੈ, ਭਾਵੇਂ ਉਹ ਸਿਆਸਤਦਾਨ ਹੈ, ਭਾਵੇਂ ਉਹ ਆਮ ਵਿਅਕਤੀ ਹੈ। ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੋ ਜਿਹੇ ਜਿਹੜੇ ਸਮੀਕਰਨ ਬਣਦੇ ਹੋਏ ਨਜ਼ਰ ਆਏ ਨੇ, ਜਾਂ ਫਿਰ ਖਾਸ ਤੌਰ ਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜੋ ਚੀਜ਼ਾਂ ਬੋਲੀਆਂ ਗਈਆਂ, ਕੰਗਣਾ ਰਣੌਤ ਦਾ ਜੋ ਸੋਸ਼ਲ ਮੀਡੀਆ ਤੇ ਸਿਸਟਮ ਸਿਨੈਰੀਓ ਚੱਲ ਰਿਹਾ ਹੈ, ਉਸ ਤੋਂ ਵੀ ਜਿਹੜਾ ਇਹ ਮੁਨਕਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਕਿਸਾਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਹੀ ਪੰਜਾਬ ਨੇ ਆਵਾਜ਼ ਬੁਲੰਦ ਕੀਤੀ ਹੈ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ। ਲੇਕਿਨ ਉਸ ਤੋਂ ਬਾਅਦ ਕੰਗਣਾ ਰਣੌਤ ਅਕਸਰ ਹੀ ਵਿਵਾਦਾਂ ਦੇ ਵਿੱਚ ਰਹੇ ਆ। ਜਸਮੀਤ, ਤੁਹਾਨੂੰ ਪਤਾ ਹੈ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਦਫਾ ਮਾਫੀ ਮੰਗੀ ਹੈ ਜਦੋਂ ਕੈਨੇਡਾ ਦੇ ਵਿੱਚ ਉਹਨਾਂ ਦਾ ਵਿਰੋਧਤਾ ਹੋਈ ਸੀ। ਤਾਂ ਹੁਣ ਏਅਰਪੋਰਟ ਤੇ ਉਸ ਦਿਨ ਜੋ ਘਟਨਾਕ੍ਰਮ ਹੋਇਆ, ਹਾਲਾਂਕਿ ਇਹ ਤਾਂ ਜ਼ਿਆਦਾਤਰ ਕੰਗਨਾ ਜਾਂ ਫਿਰ ਕੁਲਵਿੰਦਰ ਕੌਰ ਹੀ ਦੱਸ ਸਕਦੇ ਆ, ਲੇਕਿਨ ਮੌਜੂਦਾ ਸਥਿਤੀ ਦੇ ਵਿੱਚ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਾਫੀ ਕਿਸਾਨ ਜਥੇਬੰਦੀਆਂ ਨਿੱਤਰ ਚੁੱਕੀਆਂ ਨੇ, ਤਾਂ ਉੱਥੇ ਹੀ ਸ਼ਾਂਤੀ ਮਾਰਚ ਵੀ ਕੱਢੇ ਜਾ ਰਹੇ ਨੇ।
ਤਾਂ ਬਿਲਕੁਲ ਕੁਲਵਿੰਦਰ ਕੌਰ ਤੇ FIR ਦਰਜ ਹੋਈ ਹੈ, ਤਾਂ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਇਨਸਾਫ ਦੀ ਮੰਗ ਕਰ ਰਹੇ ਨੇ। ਕਮਲ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ, ਕਮਲ ਦਾ ਰੁਖ ਕਰ ਲੈਂਦੇ ਹਾਂ। ਤਾਂ ਕਮਲ, ਕੀ ਕੁਝ ਤਸਵੀਰਾਂ ਨੇ, ਕੀ ਕੁਝ ਅਪਡੇਟਸ ਨੇ ਤੁਹਾਡੇ ਕੋਲ?
ਬਿਲਕੁਲ ਜਸਮੀਤ, ਦੇਖੋ ਖਾਸ ਤੌਰ ਤੇ ਕਿਸਾਨਾਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਸਾਂਝੀ ਕਾਲ ਦਿੱਤੀ ਗਈ ਸੀਗੀ ਕਿ ਕੁਲਵਿੰਦਰ ਕੌਰ ਜੋ CISF ਦੇ ਮਹਿਲਾ ਕਾਂਸਟੇਬਲ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਇਨਸਾਫ ਮਾਰਚ ਕੱਢਿਆ ਜਾਵੇਗਾ। ਅਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੀਆਂ ਇਹ ਸੜਕਾਂ ਤੇ ਇਨਸਾਫ ਮਾਰਚ ਜੋ ਕਿ ਦੇ ਪਿਛਲੇ ਕੁਝ ਸਮਾਂ ਪਹਿਲਾਂ ਸ਼ੁਰੂ ਹੋਇਆ, ਗੁਰਦੁਆਰਾ ਅੰਬ ਸਾਹਿਬ ਤੋਂ ਸ਼ੁਰੂ ਹੁੰਦਾ ਹੋਇਆ, ਸੁਹਾਣਾ ਸਾਹਿਬ ਦੇ ਰਾਹੀਂ ਹੁੰਦਾ ਹੋਇਆ ਏਅਰਪੋਰਟ ਰੋਡ ਤੇ ਏਅਰਪੋਰਟ ਰੋਡ ਤੋਂ ਹੁਣ SSP ਦਫ਼ਤਰ ਵੱਲ ਨੂੰ ਜੋ ਕਹਿ ਸਕਦੇ ਇਹ ਜੋ ਮਾਰਚ ਹੈ ਪੂਰਾ ਜਾ ਰਿਹਾ, ਜਿਸ ਦੇ ਵਿੱਚ ਕਹਿ ਸਕਦੇ ਵੱਖ-ਵੱਖ ਜੋ ਕਿਸਾਨ ਨੇ ਉਹ ਇਸ ਪੂਰੇ ਮਾਰਚ ਦੇ ਵਿੱਚ ਸ਼ਾਮਲ ਨੇ ਅਤੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜੋ CISF ਦੀ ਮਹਿਲਾ ਕਾਂਸਟੇਬਲ ਸੀ ਕੁਲਵਿੰਦਰ ਕੌਰ ਭੈਣ, ਉਸ ਨੂੰ ਇਨਸਾਫ ਦਿੱਤਾ ਜਾਵੇ। ਜੋ ਪਿਛਲੇ ਦਿਨ ਤਕਰਾਰ ਹੋਈ, ਉਸ ਤਕਰਾਰ ਦੀ ਜਾਂਚ ਨਿਰਪੱਖ ਤਰੀਕੇ ਦੇ ਨਾਲ ਹੋਵੇ। ਸਾਡੇ ਨਾਲ ਸਰਵਨ ਸਿੰਘ ਪੰਧੇਰ ਜੀ ਮੌਜੂਦ ਨੇ। ਪੰਧੇਰ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੇ ਇਸ ਇਨਸਾਫ ਮਾਰਚ ਨੂੰ?
ਦੇਖੋ, ਸਾਡੀ ਆਵਾਜ਼ ਨੂੰ ਲੋਕਾਂ ਨੇ ਜਾਇਜ਼ ਸਮਝਿਆ, ਤਾਂ ਹੀ ਐਡਾ ਵਿਸ਼ਾਲ ਵੱਡਾ ਮਾਰਚ ਹੋ ਰਿਹਾ ਹੈਗਾ ਵਾ।
ਲੋਕਾਂ ਨੂੰ ਕੰਗਨਾ ਰਣੌਤ ਦੀਆਂ ਟਿੱਪਣੀਆਂ ਵਾਜਬ ਨਹੀਂ ਲੱਗੀਆਂ, ਤਾਂ ਹੀ ਐਡਾ ਵਿਸ਼ਾਲ ਮਾਰਚ ਹੋ ਰਿਹਾ। ਅੱਜ ਦਾ ਮਾਰਚ ਦੇਸ਼ ਦੀ ਰਾਜਨੀਤੀ ਵਿੱਚ ਵੱਡਾ ਮਾਰਚ ਹੋਊਗਾ। ਜਿਹੜੇ ਵੀ ਕੋਈ ਅਭਿਨੇਤਾ, ਨੇਤਾ ਸਮਾਜ ਨੂੰ ਪਾੜਨ ਵਾਲੇ, ਵੰਡਣ ਵਾਲੇ, ਨਫ਼ਰਤ ਫੈਲਾਉਣ ਵਾਲੇ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਬਿਆਨ ਦਿੰਦੇ ਆ, ਉਹ ਹਟਣਗੇ ਜੇ ਅਕਲ ਹੋਊ।